ਜਦ ਮੈਂ ਬਾਬਲ ਦੇ ਘਰ ਜੰਮੀ, ਮੇਰੀ ਰੋਣ ਲੱਗ ਪਈ ਅੰਮੀ। ਜਦ ਮੈਂ ਬਾਬਲ ਦੇ ਘਰ ਜੰਮੀ, ਮੇਰੀ ਰੋਣ ਲੱਗ ਪਈ ਅੰਮੀ। ਕਹਿੰਦੀ ਜੱਗ ਦੀ ਨਜ਼ਰ ਨਿਕੰਮੀ, ਮੈਂ ਤੈਨੂੰ ਕਿੱਥੇ ਲੁਕਾਉਂਗੀ। ਮੁੰਡਿਆਂ ਵਾਲੇ ਮੰਗਦੇ ਕਾਰਾਂ, ਮੈਂ ਕਾਰਾਂ ਕਿੱਥੋਂ ਲਿਆਉਂਗੀ। ਮੁੰਡਿਆਂ ਵਾਲੇ ਮੰਗਦੇ ਕਾਰਾਂ, ਮੈਂ ਕਾਰਾਂ ਕਿੱਥੋਂ ਲਿਆਉਂਗੀ। 14 ਸਾਲ ਦੀ ਸੀ ਮੈਂ ਸਾਰੀ, ਨਿਕਲੀ ਮਾਂ ਵਰਗੀ ਸਚਿਆਰੀ। 14 ਸਾਲ ਦੀ ਸੀ ਉਹ ਸਾਰੀ, ਨਿਕਲੀ ਮਾਂ ਵਰਗੀ ਸਚਿਆਰੀ। ਕਰਦੀ ਚੁੱਕ ਲਈ ਜ਼ਿੰਮੇਵਾਰੀ, ਮੰਨ ਕੇ ਧੀ ਦਿਆਂ ਕਰਮਾਂ ਨੂੰ। ਵਿਆਹੁੰਦੇ ਸਾਰ ਹੀ ਪੁੱਤ ਵੱਖ ਹੋ ਗਏ, ਬਾਪੂ ਰੋਵੇ ਕਰਮਾਂ ਨੂੰ। ਵਿਆਹੁੰਦੇ ਸਾਰ ਹੀ ਪੁੱਤ ਵੱਖ ਹੋ ਗਏ, ਬਾਪੂ ਰੋਵੇ ਕਰਮਾਂ ਨੂੰ। ਸੀ ਹੁਸ਼ਿਆਰ ਪੜ੍ਹਾਈਆਂ ਪੜ੍ਹ ਗਈ, BA ਕਰਕੇ ਡਿਗਰੀਆਂ ਕਰ ਗਈ। ਸੀ ਹੁਸ਼ਿਆਰ ਪੜ੍ਹਾਈਆਂ ਪੜ੍ਹ ਗਈ, BA ਕਰਕੇ ਡਿਗਰੀਆਂ ਕਰ ਗਈ। ਲੋਕੀ ਕਹਿਣ ਜਹਾਜ਼ੇ ਚੜ੍ਹ ਗਈ, ਕਰ ਗਈ ਖਤਮ ਸਿਆਪਿਆਂ ਨੂੰ। ਜਿਹਦੇ ਜੰਮਿਆਂ ਸੋਗ ਮਨਾਇਆ, ਨਾਲੇ ਲੈ ਗਈ ਮਾਪਿਆਂ ਨੂੰ। ਜਿਹਦੇ ਜੰਮਿਆਂ ਸੋਗ ਮਨਾਇਆ, ਉਹ ਨਾਲੇ ਲੈ ਗਈ ਮਾਪਿਆਂ ਨੂੰ। ਪੁੱਤਾਂ ਵਾਲਿਓ ਸੋਚ ਵਿਚਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਪੁੱਤਾਂ ਵਾਲਿਓ ਸੋਚ ਵਿਚਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸੰਗ ਦਿਲ ਐ ਨਾ ਕਹਿਰ ਗੁਜ਼ਾਰੋ, ਨਹੀਂ ਮਗਰੋਂ ਪਛਤਾਓਗੇ। ਜੇ ਧੀਆਂ ਹੀ ਨਾ ਰਹੀਆਂ, ਪੁੱਤਰ ਕਿੱਥੋਂ ਲਿਆਓਗੇ? ਜੇ ਧੀਆਂ ਹੀ ਨਾ ਰਹੀਆਂ, ਪੁੱਤਰ ਕਿੱਥੋਂ ਲਿਆਓਗੇ? ਧੰਨਵਾਦ ਜੀ।